ਤੁਸੀਂ ਦੇਖੋ, ਇਹ ਬੱਚਾ ਪਿਛਲੇ 6 ਮਹੀਨਿਆਂ ਤੋਂ 1-1 ਰੁਪਇਆ ਜੋੜ ਰਿਹਾ। ਆ 6 ਮਹੀਨਿਆਂ ਤੋਂ ਆ ਗੁੱਲਕ ਜੋੜ ਕੇ, 1-1 ਰੁਪਇਆ ਜੋੜ ਕੇ ਆਪਣੀ ਗੁੱਲਕ ਦੇ ਵਿੱਚ 600 ਰੁਪਇਆ ਇਕੱਠਾ ਕਰਕੇ ਲੈ ਕੇ ਆਇਆ। ਸ਼ਾਇਦ 600 ਰੁਪਏ ਨਾਲ ਅਸੀਂ ਕਿਸੇ ਇੱਕ ਬੰਦੇ ਨੂੰ ਇੱਕ ਟਾਈਮ ਦੀ ਦਵਾਈ ਲੈ ਦਈਏ। ਤੁਹਾਡੇ ਲਈ 600 ਵੱਡੀ ਗੱਲ ਨਹੀਂ ਹੈ, ਪਰ ਇਸ ਬੱਚੇ ਲਈ ਕਿੱਡੀ ਵੱਡੀ ਗੱਲ ਹੈ ਕਿ ਆਪਣੀ ਗੁੱਲਕ ਹੀ ਚੱਕ ਲਿਆਇਆ ਇੱਥੇ ਲਈ। ਤਾਂ ਸਾਡੀ ਮੰਮੀ ਠੀਕ ਰਵੇ, ਇਸ ਲਈ ਉਹਦੀ ਮੰਮੀ ਦੀ ਹੈਲਪ ਕਰਕੇ ਅਸੀਂ ਦੁਆਵਾਂ ਲਵਾਂਗੇ ਕਿ ਵਾਹਿਗੁਰੂ ਜੀ ਸਾਡੀ ਮੰਮੀ ਨੂੰ ਠੀਕ ਰੱਖਿਓ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬੱਚਾ ਪਾਰਟੀ।
ਵੀਰੇ, ਅਸੀਂ ਏਪੈਕਸ ਐਜੂਕੇਅਰ ਅਕੈਡਮੀ ਤੋਂ ਆਏ ਹਾਂ।
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਸਾਡੇ ਹੈਡ ਟੀਚਰ ਨੇ। ਅਸੀਂ ਪਿਛਲੀ ਵਾਰੀ ਵੀ ਤੁਹਾਡੇ ਕੋਲ ਆਏ ਸੀ, ਦੀਵਾਲੀ ਫੈਸਟ ਬੱਚਿਆਂ ਨੇ ਲਗਾਇਆ ਸੀ ਤੇ ਉੱਥੇ ਇਹਨਾਂ ਨੇ ਆਪਣੇ ਕਰਾਫਟ ਵਗੈਰਾ ਬਣਾ ਕੇ ਸੇਲ ਕੀਤੀ ਸੀ।
ਓਕੇ ਓਕੇ, ਸਤਿ ਸ਼੍ਰੀ ਅਕਾਲ। ਅੱਛਾ,
ਇਸ ਵਾਰੀ ਵੀ ਆਏ ਨੇ ਤੇ ਇਹਨਾਂ ਦੀ ਕਿਰਤ ਕਮਾਈ ਚੋਂ ਹੀ ਡੋਨੇਸ਼ਨ ਅਸੀਂ ਕਰਨਾ ਚਾਹ ਰਹੇ ਹਾਂ।
ਵਾਹ ਜੀ ਵਾਹ ਜੀ ਵਾਹ। ਹੈਲੋ, ਦੂਸਰੇ ਹੱਥ ਨਾਲ, ਰਾਈਟ ਹੈਂਡ ਨਾਲ ਹੈਲੋ। ਕੀ ਕਰਨ ਆਏ ਹੋ ਤੁਸੀਂ ਇੱਥੇ? ਆ ਜਾਓ।
ਦੱਸੋ ਫਿਰ ਅਮਾਇਰਾ।
ਇਹ ਸਾਰੀ ਮਤਲਬ ਵੀਡੀਓ ਹੈ ਜਿਹੜੀ ਇਹਨਾਂ ਨੇ ਦਹੀਂ ਭੱਲੇ ਵੇਚੇ ਬੱਚਿਆਂ ਨੇ।
ਅੱਛਾ, ਨੇ ਆਰਟ ਐਂਡ ਕਰਾਫਟ ਨਾਲ ਚੀਜ਼ਾਂ ਬਣਾਈਆਂ ਤੇ ਵੇਚੇ। ਇਹ ਕਿੱਥੇ ਵੱਡੇ ਬੱਚੇ ਕਿੱਥੇ ਆ?
ਦੀ ਵੱਡੇ ਬੱਚੇ ਆ।
ਕੁਝ ਬੱਚੇ ਐਬਸੈਂਟ ਹੈ, ਇਹ ਸਾਰੇ ਬੱਚੇ ਹੈ।
ਅੱਛਾ ਅੱਛਾ, ਕੁਝ ਬੱਚੇ ਆਏ ਨਹੀਂ।
ਕੁਝ ਬੱਚੇ ਐਬਸੈਂਟ ਹੈ।
ਤੁਸੀਂ ਆਪਣੀ ਮਰਜ਼ੀ ਨਾਲ ਆਏ ਹੋ ਕਿ ਮੈਡਮ ਦੇ ਡੰਡੇ ਨਾਲ ਆਏ ਹੋ? ਮੈਂ ਜ਼ਬਰਦਸਤੀ ਆਏ ਹੋ ਕਿ ਖੁਸ਼ੀ ਨਾਲ ਆਏ ਹੋ? ਪੱਕਾ? ਕਿਹੜਾ ਕਿਹੜਾ ਖੁਸ਼ੀ ਨਾਲ ਆਇਆ, ਕਿਹੜਾ ਕਿਹੜਾ ਜ਼ਬਰਦਸਤੀ ਆਇਆ? ਜ਼ਬਰਦਸਤੀ ਆਈ ਨਾ?
ਇਹ ਸਾਰੇ ਸਾਰੇ ਪਿਆਰ ਵਾਲੇ ਬੱਚੇ ਆ, ਕੋਈ ਇਦਾਂ ਦੀ ਗੱਲ ਨਹੀਂ।
ਨਹੀਂ, ਬਹੁਤ ਖੁਸ਼ੀ ਰਹੀ। ਅੱਛਾ, ਕਿੰਨੇ ਪੈਸੇ ਕਮਾਏ ਫਿਰ ਤੁਸੀਂ ਸਾਰਿਆਂ ਨੇ?
8000 ਹੈ।
8000।
ਹਾਂਜੀ।
ਵਾਹ ਯਾਰ, ਇੰਨੀ ਮਿਹਨਤ ਨਾਲ ਕਮਾਏ ਹੋਏ ਪੈਸੇ ਤੁਸੀਂ ਕਿਸੇ ਨੂੰ ਡੋਨੇਟ ਕਿਵੇਂ ਕਰ ਸਕਦੇ ਹੋ? ਕੀ ਮਿਲੂਗਾ ਤੁਹਾਨੂੰ ਆਪਣੇ ਪੈਸੇ ਡੋਨੇਟ ਕਰਕੇ? ਪਤਾ ਕੁਛ ਇਸ ਜਗ੍ਹਾ ਬਾਰੇ? ਆ ਜਾਓ ਇੱਧਰ ਬੱਚੇ, ਆ ਜਾਓ, ਆ ਜਾਓ, ਆ ਜਾਓ। ਕਿਸੇ ਦੇ ਮਨ 'ਚ ਕੋਈ ਸਵਾਲ ਹੋਇਆ ਬੱਚੇ ਪੁੱਛ ਲਿਓ ਮੈਨੂੰ, ਠੀਕ ਹੈ? ਤੁਸੀਂ ਭੈਣ ਜੀ ਪੁੱਛ ਲਿਓ ਕੁਛ।
ਠੀਕ ਹੈ।
ਕੀ ਨਾਮ ਤੁਹਾਡਾ?
ਮਾਇਆ।
ਮਾਇਰਾ। ਅੱਛਾ, ਹਾਂਜੀ ਬੱਚਿਓ, ਤੁਸੀਂ ਕੀ ਕਰਨ ਆਏ ਹੋ ਇੱਥੇ? ਕੁਛ ਪਤਾ ਕਿ ਮੈਂ ਆਪਣੀ ਇੰਟਰੋਡਕਸ਼ਨ ਦਵਾਂ?
ਆਓ ਬੇਟਾ।
ਡੋਨੇਟ ਕਰਨ ਆਏ ਹੋ ਤੁਸੀਂ ਤਾਂ ਵੀਡੀਓ ਵਾਲੇ ਹੋ ਨਾ। ਲਓ ਮੈਂ ਕੈਮਰਾ ਫੜ ਲੈਣਾ, ਤੁਸੀਂ ਵੀ ਆ ਜਾਓਗੇ ਮਾੜੇ ਜੇ। ਲਓ ਵੀ ਬਾਈ, ਆਹ ਮੁੰਡਾ ਵੀ ਹੈਗਾ ਸਾਡੇ ਨਾਲ, ਦੋਨੋਂ ਵੀ ਆ ਜਾਂਦੇ ਆਪਾਂ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ।
ਇਹ ਵਲੌਗ ਬਣ ਰਿਹਾ?
ਨਹੀਂ ਨਹੀਂ, ਵੀਡੀਓ।
ਅੱਛਾ, ਵੈਸੀ ਵੈਸੀ ਵੀਡੀਓ। ਕੀ ਨਾਮ ਤੁਹਾਡਾ?
Aditya.
Aditya. Aditya, you are very smart, you look good.
ਹਾਂਜੀ। Yes sir, thank you, thank you.
Thank you. ਤੋ ਅਦਿੱਤਿਆ ਜੀ ਨਾਲ ਅਸੀਂ ਦੇਖੋ ਦੋਨੋਂ ਵੀ ਆ ਗਏ। ਇਹ ਮੈਂ ਤੁਹਾਨੂੰ ਆਈਡੀਆ ਦੇਤਾ, ਵਲੌਗ ਐ ਬਣ ਜਾਂਦਾ ਐ ਐ ਕਿਵੇਂ ਕਰਕੇ ਦਿਖਾਓ।
ਹਾਂਜੀ ਹਾਂਜੀ, ਓਕੇ ਓਕੇ ਓਕੇ।
ਪੜ੍ਹਾਈ ਤੋਂ ਹਟਾ ਕੇ ਤੁਹਾਨੂੰ ਇੱਥੇ ਹੀ ਲਾ ਲੈਣਾ ਵਾ। ਹਾਂ। ਸੋ ਅੱਜ ਤੁਸੀਂ ਆਏ ਹੋ Ek Zaria ਫਾਊਂਡੇਸ਼ਨ ਦੇ ਵਿੱਚ। ਇਸ ਜਗ੍ਹਾ ਦੇ ਉੱਤੇ ਬੇਟਾ ਅਸੀਂ ਰੋਜ਼ ਬੈਠ ਕੇ ਜਿਹੜੇ ਮੈਡੀਕਲੀ ਬੱਚੇ ਆਪਣਾ ਇਲਾਜ ਨਹੀਂ ਕਰਾ ਸਕਦੇ, ਟਰੀਟਮੈਂਟ ਨਹੀਂ ਕਰਾ ਸਕਦੇ, ਉਹਨਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਤੇ ਤੁਹਾਡੇ ਟੀਚਰ ਸਾਹਿਬਾਨ ਨੇ ਸਾਡੀ ਵੀਡੀਓ ਦੇਖੀ ਹੋਣੀ, ਵੀਡੀਓ ਦੇਖ ਕੇ ਉਹਨਾਂ ਨੂੰ ਮੋਟੀਵੇਸ਼ਨ ਮਿਲੀ ਤੇ ਉਹਨਾਂ ਨੂੰ ਲੱਗਿਆ ਹੋਣਾ ਕਿ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਜਾਵਾਂ ਉੱਥੇ ਤੇ ਮੇਰੇ ਬੱਚੇ ਦੇਖਣ। ਇਹ ਜਿਹੜੇ ਲੋਕ ਬੈਠੇ ਨੇ ਸਾਰੇ, ਇਹਨਾਂ ਨੂੰ ਮੈਡੀਕਲ ਪ੍ਰੋਬਲਮ ਨੇ, ਜਿਵੇਂ ਉਹਨਾਂ ਬੱਚੀ ਹੈ। ਆ ਜਾਓ ਬੇਟਾ, ਇੱਧਰ ਆਓ, ਇੱਧਰ ਆਓ। ਇਹ ਬੱਚੀ ਤੁਸੀਂ ਦੇਖੋ ਆਈ ਹੈ, ਇਹਦੀ ਅੱਖ ਦੇ ਵਿੱਚ ਪਟਾਕਾ। ਪਟਾਕੇ ਕਿੰਨੇ ਕਿੰਨੇ ਚਲਾਏ ਸੀ ਦੱਸੋ ਜਲਦੀ? ਪਟਾਕੇ ਕਿੰਨੇ ਕਿੰਨੇ ਚਲਾਏ ਸੀ? ਪਟਾਕੇ ਚਲਾਏ ਸੀ? ਅੱਛਾ ਚਲੋ, ਇਹ ਦੀਵਾਲੀ ਵਾਲੇ ਦਿਨ ਜਦੋਂ ਲੋਕ ਪਟਾਕੇ ਚਲਾ ਰਹੇ ਸੀ, ਇਹ ਕੋਲ ਖੜੀ ਸੀ ਤੇ ਇਹਦੀ ਅੱਖ ਦੇ ਵਿੱਚ ਪਟਾਕਾ ਪੈ ਗਿਆ ਤੇ ਹੁਣ ਡਾਕਟਰ ਨੇ ਆਪਰੇਸ਼ਨ ਵਾਸਤੇ 1 ਲੱਖ ਰੁਪਇਆ ਮੰਗਿਆ ਤੇ ਅੱਖ ਨਹੀਂ ਤਾਂ ਖਰਾਬ ਹੋ ਜਾਏਗੀ। ਹੁਣ ਸਾਰੇ ਇੱਕ ਅੱਖ ਬੰਦ ਕਰੋ। ਆਪਾਂ ਇੱਕ ਅੱਖ ਬਿਨਾਂ ਜੀ ਸਕਦੇ ਹਾਂ? ਇੱਕ ਅੱਖ ਨਾਲ ਔਖਾ ਲੱਗ ਰਿਹਾ ਥੋੜਾ ਜਿਹਾ? ਔਖਾ ਲੱਗ ਰਿਹਾ ਨਾ? ਹੁਣ ਜੇ ਇਹਦਾ ਆਪਰੇਸ਼ਨ ਨਹੀਂ ਹੋਇਆ ਤੇ ਇਹਦੀ ਅੱਖ ਚਲੀ ਜਾਏਗੀ। ਤੇ ਇਹਦੀ ਅੱਖ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਥੋਂ, ਆਹ ਦੇਖੋ, ਅੱਖ ਦੇ ਵਿੱਚ ਇਹਦੇ ਉਹ ਚਲਾ ਗਿਆ ਪਟਾਕੇ ਦਾ ਪਟਾਸ। ਤੇ ਡਾਕਟਰ ਕਹਿੰਦੇ ਇਹਦਾ ਆਪਰੇਸ਼ਨ ਕਰਾ ਲਓ, ਨਹੀਂ ਤਾਂ ਇਹਦੀ ਅੱਖਾਂ ਚਲੀ ਜਾਣਗੀਆਂ। ਤਾਂ ਇਹਨਾਂ ਦੇ ਪੇਰੈਂਟਸ ਕੋਲ ਇਹਨਾਂ ਦਾ ਟਰੀਟਮੈਂਟ ਕਰਾਉਣ ਲਈ ਪੈਸੇ ਨਹੀਂ। ਤਾਂ ਤੁਹਾਡੇ ਟੀਚਰ ਤੁਹਾਨੂੰ ਇਸ ਲਈ ਇੱਥੇ ਲੈ ਕੇ ਆਏ ਨੇ ਕਿਉਂਕਿ ਇੱਦਾਂ ਦੇ ਇੱਥੇ ਬਹੁਤ ਪੇਸ਼ੈਂਟਸ ਨੇ। ਬੈਠੋ ਬੈਠੋ। ਤੁਹਾਡਾ ਕੀ ਭੈਣ ਜੀ, ਤੁਸੀਂ ਕਿਉਂ ਆਏ ਹੋ? ਤੁਹਾਡਾ ਕੀ ਜੀ?
Cancer patient.
Cancer patient ਹੈ। ਕੌਣ?
ਮੰਮਾ।
ਇਹਨਾਂ ਦੀ ਮਦਰ ਹੈ, ਇਹਨਾਂ ਦੇ ਮਾਤਾ ਜੀ ਨੇ, ਉਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਹੈ। ਡਾਕਟਰ ਨੇ ਟਰੀਟਮੈਂਟ ਕਿਹਾ, ਦੁਰਾਹੇ ਤੋਂ ਆਏ ਨੇ, ਇਹਨਾਂ ਕੋਲ ਵੀ ਆਪਣੇ ਇਲਾਜ ਜੋਗੇ ਪੈਸੇ ਨਹੀਂ ਹੈ। ਐਦਾਂ ਹੀ ਹਰ ਪੇਸ਼ੈਂਟ ਦੀ ਇੱਕ ਆਪਣੀ ਆਪਣੀ ਕਹਾਣੀ ਹੈ। ਕਿਸੇ ਕੋਲ ਇਲਾਜ ਜੋਗੇ ਪੈਸੇ ਨਹੀਂ, ਕਿਸੇ ਕੋਲ ਦਵਾਈਆਂ ਜੋਗੇ, ਕਿਸੇ ਕੋਲ ਟੈਸਟ ਜੋਗੇ। ਤਾਂ ਕਿਹੜਾ ਕਿਹੜਾ ਬੱਚਾ ਇੱਥੇ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ, ਹੱਥ ਖੜਾ ਕਰੋ। ਕੌਣ ਕੌਣ ਕਰਨਾ ਚਾਹੁੰਦਾ? ਕੋਈ ਗਿਲਾ ਸ਼ਿਕਵਾ ਤਾਂ ਨਹੀਂ ਤੁਹਾਨੂੰ ਸੇਵਾ ਕਰਕੇ ਇਹਨਾਂ ਦੀ? ਕੋਈ ਮਨ ਦੇ ਵਿੱਚ ਸਵਾਲ ਹੋਵੇ ਜਿਹੜਾ ਤੁਸੀਂ ਪੁੱਛਣਾ ਚਾਹੁੰਦੇ ਹੋ ਮੈਨੂੰ? ਚਲੋ, ਬੜਾ ਚੰਗਾ ਲੱਗਿਆ ਤੁਸੀਂ ਸਾਰੇ ਆਏ, ਤੇ ਤੁਹਾਨੂੰ ਸਾਰਿਆਂ ਨੂੰ Ek Zaria ਫਾਊਂਡੇਸ਼ਨ ਵੱਲੋਂ ਸਰਟੀਫਿਕੇਟ ਵੀ ਮਿਲਣਗੇ ਇੱਕ ਐਜ਼ ਅ ਐਪਰੀਸੀਏਸ਼ਨ, ਤੇ ਤੁਹਾਡੀ ਫਿਰ ਅਸੀਂ ਸੇਵਾ ਲਵਾਉਂਦੇ ਸਾਰਾ।
ਇਹ ਬੱਚਾ ਆਪਣੀ ਗੁੱਲਕ ਵੀ ਲੈ ਕੇ ਆਇਆ ਨਾਲ, ਇਹ ਪਰਸਨਲ ਗੁੱਲਕ ਵੀ ਨਾਲ ਲੈ ਕੇ ਆਇਆ ਹੈ।
ਅੱਛਾ, ਇਹ ਤੁਹਾਡੀ ਪਰਸਨਲ ਗੁੱਲਕ ਹੈ? ਕਿ ਕਦੋਂ ਤੋਂ ਜੋੜ ਰਹੇ ਹੋ ਪੈਸੇ?
ਇਹ ਕਰੀਬ ਮੈਨੂੰ 5-6 ਮਹੀਨੇ ਹੋ ਗਏ ਨੇ।
ਯਾਰ 5-6 ਮਹੀਨਿਆਂ ਦੀ ਗੁੱਲਕ ਤਕਰੀਬਨ ਕਿੰਨੇ ਪੈਸੇ ਇਹਦੇ 'ਚ?
600 ਹੈ ਕਾਊਂਟ ਕਰਕੇ।
600 ਰੁਪਈਆ।
ਹਾਂਜੀ।
5 ਮਹੀਨਿਆਂ ਦੀ ਮਿਹਨਤ ਤੁਸੀਂ ਇਹਨਾਂ ਨੂੰ ਕਿਉਂ ਦੇਣੀ ਹੈ?
ਕਿਉਂਕਿ ਨਾ ਇਹਨਾਂ ਦੇ ਇਲਾਜ ਕਰਾਉਣ ਲਈ ਕੋਈ ਹੈਗਾ ਨਹੀਂ।
ਤੁਸੀਂ ਦੇਖੋ, ਇਹ ਬੱਚਾ ਪਿਛਲੇ 6 ਮਹੀਨਿਆਂ ਤੋਂ 1-1 ਰੁਪਇਆ ਜੋੜ ਰਿਹਾ। ਆ 6 ਮਹੀਨਿਆਂ ਤੋਂ ਆ ਗੁੱਲਕ ਜੋੜ ਕੇ, 1-1 ਰੁਪਇਆ ਜੋੜ ਕੇ ਆਪਣੀ ਗੁੱਲਕ ਦੇ ਵਿੱਚ 600 ਰੁਪਇਆ ਇਕੱਠਾ ਕਰਕੇ ਲੈ ਕੇ ਆਇਆ। ਇਹ ਬੱਚੇ ਲਈ ਇਹੀ 6 ਕਰੋੜ ਰੁਪਈਆ। ਸ਼ਾਇਦ 600 ਰੁਪਏ ਨਾਲ ਅਸੀਂ ਕਿਸੇ ਇੱਕ ਬੰਦੇ ਨੂੰ ਇੱਕ ਟਾਈਮ ਦੀ ਦਵਾਈ ਲੈ ਦਈਏ। ਤੁਹਾਡੇ ਲਈ 600 ਵੱਡੀ ਗੱਲ ਨਹੀਂ ਹੈ, ਪਰ ਇਸ ਬੱਚੇ ਲਈ ਕਿੱਡੀ ਵੱਡੀ ਗੱਲ ਹੈ ਕਿ ਆਪਣੀ ਗੁੱਲਕ ਹੀ ਚੱਕ ਲਿਆਇਆ ਇੱਥੇ ਲਈ। ਇਹ ਬੱਚੇ ਲਈ ਦੁਆ ਕਰਿਓ, ਜੇ ਆਉਣ ਵਾਲੀ ਪੀੜ੍ਹੀ ਇੱਦਾਂ ਦੀ ਹੋਈ ਨਾ, ਤਾਂ ਕਿਸੇ ਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਹੀ ਨਹੀਂ ਪਏਗੀ। ਆਪੇ ਹੀ ਜਿਹੜੇ ਸੁਖੀ ਨੇ ਉਹ ਆਪੇ ਹੀ ਦੁਖੀਆਂ ਦੀ ਮਦਦ ਕਰਨਗੇ। ਇਹਦੇ ਵਾਸਤੇ ਦੁਆ ਕਰਿਓ। ਬਾਪੂ ਜੀ, ਤੁਸੀਂ ਕਾਹਦੇ ਵਾਸਤੇ ਆਏ ਹੋ? ਅੱਛਾ, ਤੁਹਾਡੀ ਘਰ ਵਾਲੀ ਹੈ ਜਿਹਨੂੰ ਕੈਂਸਰ ਹੈ?
ਨਹੀਂ ਨਹੀਂ, ਮੇਰੇ, ਹਾਂਜੀ, ਉਹਨਾਂ ਦੀ ਮੰਮੀ ਹੈ, ਮੇਰੇ ਰਿਸ਼ਤੇਦਾਰ।
ਅੱਛਾ ਅੱਛਾ ਅੱਛਾ, ਤੁਸੀਂ ਰਿਸ਼ਤੇਦਾਰ ਹੋ। ਦੇਖੋ, ਉਹਨਾਂ ਦੀ ਬੇਟੀ ਨੂੰ, ਉਹਨਾਂ ਦੀ ਮਦਰ ਨੂੰ ਕੈਂਸਰ ਹੈ ਤਾਂ ਰਿਸ਼ਤੇਦਾਰ ਹੈ। ਭੈਣੇ ਆ ਨਾ, ਇਹ 600 ਰੁਪਇਆ ਨਹੀਂ ਹੈਗਾ, ਇਹ ਤੇਰੀ ਮਾਂ ਵਾਸਤੇ ਦੁਆਵਾਂ ਹੈ।
ਹਾਂਜੀ।
ਇਹ ਮੁੰਡਾ,
ਵਾਹਿਗੁਰੂ ਜ਼ਿੰਦਗੀ ਬਹੁਤ ਵੱਡੀ ਲਾਵੇ ਬੱਚੇ ਨੂੰ, ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ।
ਵਾਹ ਜੀ ਵਾਹ,
ਪੁੱਤ ਤੈਨੂੰ ਚੜ੍ਹਦੀ ਕਲਾ 'ਚ ਰੱਖੇ।
ਇਹਨਾਂ ਨੂੰ ਦੇ ਦਿਓ। ਕਿੰਨੀ ਉਮਰ ਤੁਹਾਡੀ?
23 ਸਾਲ।
30 ਸਾਲ। ਦੇਖ ਲੈ, ਇਹ 23 ਸਾਲ।
23 ਸਾਲ।
ਦੇਖ ਲੈ, ਇਹ ਭਰਾ ਬਣ ਕੇ ਤੇਰਾ ਛੋਟਾ 1-1 ਰੁਪਇਆ ਲੈ ਕੇ ਆਇਆ। ਇਹਦੇ ਵਾਸਤੇ ਦੁਆ ਕਰੀ ਦਿਲੋਂ ਕਿ ਮਹਾਰਾਜ ਇਹਨੂੰ ਹੋਰ ਦੇਵੇ, ਕਿ ਇਹਨੂੰ ਵੰਡਣ ਦੀ ਆਦਤ ਪਵੇ।
ਬਹੁਤ ਵਾਹਿਗੁਰੂ ਚੜ੍ਹਦੀ ਕਲਾ, ਦੁੱਗਣਾ ਚੌਗਣਾ ਦੇਵੇ।
ਵਾਹ ਜੀ ਵਾਹ।
ਮੇਰੀ ਕੁੜੀ ਹੈ ਜੀ, ਮੇਰੀ ਇਹ ਦੋਹਤੀ ਹੈ।
ਅੱਛਾ, ਤੁਹਾਡੀ ਦੋਤੀ ਹੈ?
ਉਹ ਮੇਰੀ ਕੁੜੀ ਹੈ ਜਿਹਦਾ ਆਪਰੇਸ਼ਨ ਹੋਇਆ।
ਅੱਛਾ, ਜਿਹਦਾ ਆਪਰੇਸ਼ਨ ਹੋਣਾ ਤੁਹਾਡੀ ਕੁੜੀ ਹੈ।
ਹਾਂ, ਮੇਰੀ ਕੁੜੀ।
ਚਲੋ ਮਾਤਾ ਜੀ, ਕੋਈ ਨਹੀਂ ਸੀ, ਤੁਹਾਡੀ ਮਦਦ ਕਰਾਂਗੇ, ਘਬਰਾਇਓ ਨਾ, ਠੀਕ ਹੈ ਜੀ।
ਚੰਗਾ।
ਦੇਖੋ, ਇਹ ਛੋਟੇ ਛੋਟੇ ਬੱਚੇ ਆਉਂਦੇ ਨੇ ਨਾ, ਕਿੰਨੀ ਚੀਜ਼ਾਂ ਸਿੱਖ ਰਹੇ ਨੇ। ਤੁਸੀਂ ਕਿੱਥੋਂ ਦੇਖਿਆ Ek Zaria ਨੂੰ?
ਮੇਰੇ ਮੰਮਾ ਨੇ ਜੋ ਹੈੱਡ ਕਰਦੇ ਨੇ ਏਪੈਕਸ ਐਜੂਕੇਅਰ ਨੂੰ, ਤੇ ਉਹ ਕਾਫੀ ਦੇਰ ਤੋਂ ਤੁਹਾਨੂੰ ਫੋਲੋ ਕਰ ਰਹੇ ਨੇ।
ਓਕੇ ਓਕੇ, ਇਹਨਾਂ ਨੇ ਤੁਹਾਨੂੰ ਜੋੜਿਆ, ਤੁਸੀਂ ਇਹਨਾਂ ਨੂੰ ਜੋੜਿਆ।
ਹਾਂਜੀ। ਹਾਂਜੀ।
ਅਸੀਂ ਲਾਸਟ ਈਅਰ ਵੀ ਆਏ ਸੀ ਸਰ।
ਵਾਹ ਜੀ ਵਾਹ ਵਾਹ।
ਹਾਂਜੀ, ਲਾਸਟ ਈਅਰ ਵੀ ਅਸੀਂ ਆਏ ਸੀਗੇ।
ਸੋਸ਼ਲ ਮੀਡੀਆ ਤੋਂ ਦੇਖਦੇ ਹੋ ਤੁਸੀਂ ਵੀਡੀਓਜ਼?
ਹਾਂਜੀ।
ਹਾਂਜੀ ਜੀ, ਹਾਂਜੀ।
ਸੋਸ਼ਲ ਮੀਡੀਆ ਦਾ ਕੁਛ ਤਾਂ ਫਾਇਦਾ ਹੈ, ਭਾਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਨੇ ਬੇੜਾ ਗਰਕ ਜ਼ਿਆਦਾ ਕਰਤਾ ਹੈ, ਪਰ ਕਿਤੇ ਨਾ ਕਿਤੇ ਕੁਛ ਫਾਇਦਾ ਵੀ ਹੈ ਨਾ।
ਸਭ ਤੋਂ ਵੱਡੀ ਗੱਲ ਹੈ ਕਿ ਬੱਚਿਆਂ ਨੇ ਆਪ ਕਿਰਤ ਕਮਾਈ ਕੀਤੀ ਹੈ, ਆਪਣੀ ਮਿਹਨਤ ਚੋਂ ਲੈ ਕੇ ਆਏ ਹੈ। ਚਲੋ ਕੁਛ ਤੇ।
ਦੀਵਾਲੀ ਫੀਸਟ ਕਰਦੇ ਆ, ਦੀਵਾਲੀ ਫੀਸਟ ਵਿੱਚੋਂ ਇਹ ਕੰਟਰੀਬਿਊਟ
ਵਾਹ, ਦੇਖੋ, ਇੱਥੇ ਨਾ ਆਣਾ ਵੱਡੀ ਗੱਲ ਹੈ, ਤੁਸੀਂ ਕਿੰਨੇ ਪੈਸੇ ਲੈ ਕੇ ਆਏ ਹੋ ਇਹ ਮੈਟਰ ਨਹੀਂ ਕਰਦਾ, ਕਿਉਂਕਿ ਜੋ ਇਹ ਬੱਚੇ ਇੱਥੇ ਦੇਖ ਕੇ ਜਾਣਗੇ ਨਾ, ਇਹਨਾਂ ਦੇ ਦਿਮਾਗ 'ਚ ਫੀਡ ਹੋ ਜਾਏਗਾ। ਬੱਚਿਆਂ ਦੇ ਦਿਮਾਗ 'ਚ ਬਹੁਤ ਜਲਦੀ ਫੀਡ ਹੋ ਜਾਂਦਾ, ਪਤਾ ਸਾਨੂੰ ਛੋਟੇ ਹੁੰਦੇ ਦਾ। ਤਾਂ ਜਦੋਂ ਇਹ ਚੀਜ਼ਾਂ ਦੇਖਣਗੇ ਕਿ ਲੋਕ ਮਰ ਰਹੇ ਨੇ ਬਿਨਾਂ ਪੈਸਿਆਂ ਤੋਂ, might be in future chances are more ਕਿ ਇਹ ਪੈਸੇ ਖਰਾਬ ਨਹੀਂ ਕਰਨਗੇ। ਇਹ ਸੋਚਣਗੇ ਕਿ ਜੇ ਮੈਂ ਯਾਰ ਇਹ ਕੱਪੜੇ ਲੈ ਰਿਹਾ 5000 ਦੇ, ਕਿ ਮੈਂ ਚਲੋ 4000 ਦੇ ਲੈ ਲੈਣਾ, ਮੈਂ 1000 ਡੋਨੇਟ ਕਰ ਦਿੰਦਾ, ਜਾਂ ਮੈਂ 6000 ਦੇ ਸੋਚ ਲੈਂਦਾ, ਮੈਂ 1000 ਪਾਪਾ ਕੋਲ ਲੈ ਕੇ ਮੈਂ ਡੋਨੇਟ ਕਰ ਲੈਣਾ। So this is very good thing and a good initiative by you ਕਿ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਇੰਸਟੀਚਿਊਟ ਨੂੰ, ਜੇ ਇਦਾਂ ਹੀ ਸਾਰੇ ਸਕੂਲਾਂ ਕਾਲਜਾਂ ਵਾਲੇ ਆਪਣੇ ਬੱਚਿਆਂ ਨੂੰ ਇਦਾਂ ਸਿੱਖਿਆ ਦੇਣੀ ਸ਼ੁਰੂ ਕਰ ਦੇਣ ਨਾ, ਤਾਂ ਇਹ ਜਲਦੀ ਮੈਨੂੰ ਲੱਗਦਾ ਕਿ ਕਿਸੇ ਨੂੰ ਵੀ ਕੋਈ ਇਦਾਂ ਦਾ ਨਹੀਂ ਰਹੇਗਾ ਜਿਹਨੂੰ ਲੋੜ ਨਹੀਂ ਹੈ।
ਜੀ।
ਪਰ ਫਿਰ ਵੀ ਦਿਲੋਂ ਖੁਸ਼ੀ ਹੋਈ। ਹੁਣ ਰੈਗੂਲਰਲੀ ਕਿਹੜਾ ਕਿਹੜਾ ਬੱਚਾ ਆਏਗਾ? ਇਹ ਤਾਂ ਟੀਚਰ ਤੁਹਾਡੇ ਹਰ ਸਾਲ ਤੁਹਾਨੂੰ ਲੈ ਆਉਂਦੇ ਇੱਥੇ।
ਤਾਂ ਬਹੁਤ ਜ਼ਿਆਦਾ ਐਕਸਾਈਟਿਡ ਸੀ ਇਸ ਵਾਰੀ ਕਿ ਅਸੀਂ ਮੈਕਸਿਮਮ ਪੈਸੇ, ਲਾਸਟ ਟਾਈਮ ਸਾਡੇ ਘੱਟ ਸੀ ਡੋਨੇਸ਼ਨ ਤੇ ਇਸ ਵਾਰੀ ਡਬਲ ਹੈ।
ਡੋਨੇਸ਼ਨ ਮੈਟਰ ਹੀ ਨਹੀਂ ਕਰਦੀ ਦੀਦੀ।
ਤੇ ਨਹੀਂ, ਦੇਖੋ, ਇੱਕ ਬੱਚਿਆਂ ਨੂੰ ਐਕਸਾਈਟਮੈਂਟ ਹੈ ਨਾ ਕਿ ਅਸੀਂ ਮੈਕਸਿਮਮ।
ਬੱਚੇ ਹਰ ਮਹੀਨੇ ਆਇਆ ਕਰਨ, ਆਪਣੇ ਪੇਰੈਂਟਸ ਨੂੰ ਲੈ ਕੇ ਆਓ ਧੱਕੇ ਨਾਲ। ਪੇਰੈਂਟਸ ਨੂੰ ਜਿੱਦ ਕਰਕੇ ਘਰੇ ਰੋਵੋ, ਰੋਟੀ ਛੱਡੋ, ਕਿਉਂਕਿ ਚੰਗੇ ਕੰਮ ਲਈ ਰੋਟੀ ਛੱਡਣੀ ਆਪਾਂ।
ਨਹੀਂ, ਇੱਥੇ ਪੇਰੈਂਟਸ ਦਾ ਵੀ ਨਾਲ ਦੇਖੋ ਉਹ ਹੈ ਪੂਰਾ ਯੋਗਦਾਨ, ਨਹੀਂ ਤਾਂ ਬੱਚਿਆਂ ਨੂੰ ਕੋਈ ਭੇਜਦਾ ਨਹੀਂ ਇੱਦਾਂ।
ਹਾਂ, ਪੇਰੈਂਟਸ ਨੂੰ ਲੈ ਕੇ ਹਰ ਮਹੀਨੇ ਇੱਥੇ ਆਣਾ, ਕਿਉਂਕਿ ਤੁਹਾਡਾ ਵੱਡਾ ਭਰਾ ਇੱਥੇ ਹੀ ਮਿਲਦਾ ਰੋਜ਼ ਬਿਨ ਨਾਗਾ 365 ਡੇਜ਼। ਕਦੀ ਵੀ ਤੁਹਾਡਾ ਦਿਨ ਬਹੁਤ ਵਧੀਆ ਹੋਵੇ, ਬੜੇ ਖੁਸ਼ ਹੋਵੋ ਤੁਸੀਂ, ਤਾਂ ਉਸ ਖੁਸ਼ੀ ਨੂੰ ਸੈਲੀਬ੍ਰੇਟ ਕਰੋ। ਕਿਵੇਂ? ਕਿਸੇ ਹੋਰ ਦੀ ਖੁਸ਼ੀ ਲਿਆ ਕੇ। ਅਸੀਂ ਆਪਣੀ ਖੁਸ਼ੀ ਨੂੰ ਹੋਰ ਵੱਡਾ ਕਿਵੇਂ ਕਰ ਸਕਦੇ ਹਾਂ ਪਤਾ? ਕਿਸੇ ਹੋਰ ਦੀ ਖੁਸ਼ੀ ਲਿਆ ਕੇ।
ਰਿਸਪੌਂਸ ਹੈ।
ਜਿਨ੍ਹਾਂ ਦਾ ਬੱਚਾ ਐਡਮਿਟ ਆ, ਹੁਣ ਸਪੋਜ਼ ਤੁਸੀਂ ਸਾਰੇ ਆਪਣੀ ਮਦਰ ਨੂੰ ਕਿੰਨਾ ਪਿਆਰ ਕਰਦੇ ਹੋ? ਕੌਣ ਕੌਣ ਕਰਦਾ ਆਪਣੀ ਮੰਮੀ ਨੂੰ ਬਹੁਤ ਪਿਆਰ? ਸਾਰੇ ਕਰਦੇ ਹੋ ਨਾ? ਹੁਣ ਉਵੇਂ ਹੀ ਉਹ ਵੀ ਕੁੜੀ ਆਪਣੀ ਮੰਮੀ ਨੂੰ ਬਹੁਤ ਪਿਆਰ ਕਰਦੀ, ਤਾਂ ਉਹਦੀ ਮੰਮੀ ਬਿਮਾਰ ਹੈ, ਉਹਦੇ ਕੋਲ ਦਵਾਈ ਲਈ ਪੈਸੇ ਨਹੀਂ ਹੈ। ਜੇ ਉਹਨੂੰ ਦਵਾਈ ਨਾ ਮਿਲੀ ਤਾਂ ਉਹਦੀ ਮੰਮੀ ਨਹੀਂ ਰਹੇਗੀ। ਤਾਂ ਕੋਈ ਚਾਹੁੰਦਾ ਕਿਸੇ ਦੀ ਮੰਮੀ ਨਾ ਰਵੇ? ਸਾਰੇ ਚਾਹੁੰਦੇ ਨੇ ਨਾ ਕਿ ਸਾਰਿਆਂ ਦੀ ਮੰਮੀਆਂ ਠੀਕ ਰਹਿਣ। ਤਾਂ ਸਾਡੀ ਮੰਮੀ ਠੀਕ ਰਵੇ, ਇਸ ਲਈ ਉਹਦੀ ਮੰਮੀ ਦੀ ਹੈਲਪ ਕਰਕੇ ਅਸੀਂ ਦੁਆਵਾਂ ਲਵਾਂਗੇ ਕਿ ਵਾਹਿਗੁਰੂ ਜੀ ਸਾਡੀ ਮੰਮੀ ਨੂੰ ਠੀਕ ਰੱਖਿਓ। ਠੀਕ ਹੈ ਪੁੱਤਰ ਜੀ? ਤਾਂ thank you ma'am, ਤੁਹਾਡਾ ਵੱਡਾ thank you. ਤੁਸੀਂ ਬੈਠੋ 2 ਮਿੰਟ, ਮੈਂ ਤੁਹਾਡੀ ਸੇਵਾ ਲਵਾਨਾ।